ਮੰਗੀ ਬਾਈ, ਮੰਗੀ।
ਆ ਜਾ ਆ ਜਾ ਦੀਪ, ਲੰਘਿਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਕਿਵੇਂ ਆਉਣੇ ਹੋਏ ਅੱਜ?
ਮੈਂ ਤਾਂ ਜੀ ਮੰਗੀ ਬਾਈ ਨੂੰ ਮਿਲਣ ਆਇਆ ਸੀਗਾ ਜੀ।
ਅੱਛਾ ਅੱਛਾ, ਉਹ ਤਾਂ ਘਰੇ ਹੈ ਨਹੀਂ, ਕਿਤੇ ਕੰਮ ਗਏ ਹੋਏ ਨੇ। ਜੇ ਕੋਈ ਜ਼ਰੂਰੀ ਮੈਸੇਜ ਹੈ ਫਿਰ ਤਾਂ ਮੈਂ ਲਗਵਾ ਦਾਂਗੀ ਉਹਨਾਂ ਨੂੰ ਮੈਸੇਜ। ਜੇ ਕੋਈ ਗੱਲ ਕਰਨੀ ਹੈ ਵੈਸੇ ਤਾਂ ਵੇਟ ਕਰ ਲਾ, ਆ ਜਾਂਦੇ ਨੇ।
ਕੰਮ ਤਾਂ ਜ਼ਰੂਰੀ ਸੀਗਾ ਜੀ।
ਚੱਲ ਤੂੰ ਅੰਦਰ ਬਹਿ ਜਾ, ਮੈਂ ਤੇਰੇ ਲਈ ਚਾਹ ਬਣਾਉਣੀ ਆ।
ਠੀਕ ਆ ਭਾਬੀ।
ਲੈ ਦੀਪ, ਪਾਣੀ।
ਭਾਬੀ ਪਾਣੀ ਤਾਂ ਪੀ ਲਾਂਗੇ ਜੀ, ਮੇਰੀ ਇੱਕ ਗੱਲ ਸੁਣੋ ਜੀ ਵੈਸੇ।
ਕੀ ਗੱਲ ਹੋ ਗਈ?
ਭਾਬੀ ਜੀ ਮੇਰਾ ਵੀ ਨਾ ਔਖਾ ਹੀ ਹੋਇਆ ਪਿਆ ਹੁਣ।
ਔਖਾ ਕਿਵੇਂ ਹੋ ਗਿਆ ਤੇਰਾ?
ਕੋਈ ਕੁੜੀ ਨਹੀਂ ਲੱਭਦੀ। ਹੁਣ ਮੰਗੀ ਬਾਈ ਦੀ ਦੇਖ ਲਓ, ਇੰਨੀ ਸੋਹਣੀ ਕੁੜੀ ਮਿਲੀ ਹੈ।
ਉਹ ਤਾਂ ਹੈ, ਫਿਰ ਉਹਨਾਂ ਦੇ ਡੀਲਿੰਗ ਦਾ ਕੰਮ ਵੀ ਤਾਂ ਵਧੀਆ ਚੱਲਦਾ, ਆਪ ਵੀ ਸੋਹਣੇ ਨੇ, ਫਿਰ ਕੁੜੀ ਤਾਂ ਸੋਹਣੀ ਮਿਲਣੀ ਸੀ। ਤੁਸੀਂ ਤਾਂ ਵਿਹਲੇ ਫਿਰਦੇ ਹੋ, ਤੁਹਾਨੂੰ ਤਾਂ ਕੋਈ ਕੁੜੀ ਵੀ ਨਹੀਂ ਜੁੜਨੀ ਹੈਗੀ।
ਭਾਬੀ ਕੁੜੀ ਕਿਵੇਂ ਮਰਜ਼ੀ ਦੀ ਹੋਵੇ, ਗੋਰੀ ਹੋਵੇ, ਕਾਲੀ ਹੋਵੇ, ਕਿਵੇਂ ਮਰਜ਼ੀ ਹੋਵੇ, ਬਸ ਇੱਕ ਵਾਰ ਮੇਰਾ ਰਿਸ਼ਤਾ ਕਰਾ ਦੇ।
ਚੱਲ ਕੋਈ ਨਹੀਂ, ਮੈਂ ਦੇਖਾਂਗੀ ਇਹਨਾਂ ਨੂੰ, ਤੂੰ ਪਾਣੀ ਪੀ ਲੈ।
ਕਰਾ ਦੇਗੀ ਪੱਕਾ ਭਾਬੀ ਮੇਰਾ ਕੰਮ?
ਹਾਂ, ਮੇਰੇ ਨਜ਼ਰਾਂ 'ਚ ਨਹੀਂ ਹੈਗੀ ਕੋਈ ਕੁੜੀ।
ਜੇ ਸਾਡੇ ਛੜਿਆਂ ਦੇ ਕਰਮਾਂ 'ਚ ਕੁੜੀ ਨਹੀਂ ਹੈਗੀ, ਕੋਈ ਨਾ, ਨਜ਼ਾਰੇ ਤਾਂ ਹੈਗੇ ਨੇ ਫਿਰ।
ਜਿਹਦਾ ਬੰਦਾ ਆ, ਹੱਥ ਫੜਨ ਤੱਕ ਹੀ ਆ ਗਿਆ। ਰਿਸ਼ਤਾ ਕਰਾ ਦਿਓ ਇਹਦਾ।
ਉਹ ਜਿੱਤੇ ਆ ਗਿਆ ਤੂੰ?
ਹਾਂ ਬਈ ਆ ਗਿਆ।
ਮੈਨੂੰ ਫੋਨ ਕਰ ਲੈਂਦਾ।
ਨਾ ਬਈ ਮੈਂ ਤਾਂ ਹੁਣੇ ਆਇਆ ਸੀ ਤੇਰੇ ਅੱਗੇ ਅੱਗੇ।
ਪ੍ਰੀਤ, ਚਾਹ ਪਾਣੀ ਫੜਾਤਾ ਸੀ?
ਨਾ ਨਾ ਬਈ ਮੈਂ ਤਾਂ ਹੁਣੇ ਆਇਆ ਸੀ ਬਸ।
ਹਾਂ ਚੱਲ ਪ੍ਰੀਤ, ਤੂੰ ਚਾਹ ਬਣਾ ਦੇ, ਆ ਜਾ ਬਹਿਨੇ ਆਪਾਂ।
ਚਲੋ ਠੀਕ ਹੈ।
ਹੋਰ ਵੀ ਹੋਰ ਸੁਣਾ, ਕੀ ਹਾਲ ਚਾਲ?
ਬਸ ਵਧੀਆ ਬਾਈ, ਟਾਈਮ ਪਾਸ ਜਿਹਾ ਹੋਈ ਜਾਂਦਾ ਹੈ।
ਹੋਰ ਫਿਰ ਕੀ ਬਣਾਉਣਾ ਹੋਣਾ?
ਕੁਝ ਨਹੀਂ ਦੱਸਾਂ ਤਾਂ ਹੈ, ਬਸ ਵਿਹਲੇ ਫਿਰਦੇ ਆ, ਕੰਮ ਕਾਰ ਕੋਈ ਹੈ ਨਹੀਂ।
ਅੱਛਾ,
ਮੇਰੀ ਛੱਡ ਬਈ ਯਾਰ, ਤੂੰ ਦੱਸ ਤੇਰਾ ਕੰਮ ਕਾਰ ਕਿਵੇਂ ਚੱਲਦਾ ਫਿਰ?
ਆਪਣਾ ਕੰਮ ਕਾਰ ਤਾਂ ਬਈ ਸਿਖਰਾਂ ਤੇ ਆ, ਤੇਰੇ ਹੁੰਦੇ ਭਰਾਵਾਂ ਦੇ ਆਪਾਂ ਨੂੰ ਕਾਹਦੀ ਟੈਨਸ਼ਨ ਆ।
ਅੱਛਾ,
ਬਾਕੀ ਅੜੇ ਹੋਏ ਗੱਡੇ ਦਾ ਮੇਰੇ ਤੂੰ ਹੀ ਕੱਢਦਾ ਹੁੰਦਾ।
ਉਹ ਤਾਂ ਹੈ ਬਾਈ।
ਪ੍ਰੀਤ, ਚਾਹ ਲਿਆ।
ਹਾਂਜੀ, ਆ ਗਈ।
ਬੜਾ ਲੋਪ ਯਾਰ ਹੈ ਨਾ, ਬਹੁਤ ਟਾਈਮ ਬਾਅਦ ਗੇੜਾ ਮਾਰਿਆ।
ਕੋਈ ਨਾ ਬਾਈ, ਹੁਣ ਤਾਂ ਆਉਂਦੇ ਜਾਂਦੇ ਹੀ ਰਹਾਂਗੇ।
ਹਲੋ ਚਾਹ।
ਚੱਕ ਲਾ ਬਈ। ਪ੍ਰੀਤ, ਆ ਮੇਰੇ ਡੀਲਿੰਗ ਵਾਲੇ ਪੈਸੇ ਨੇ, ਸਾਂਭ ਕੇ ਰੱਖ ਦੀ।
ਕੋਈ ਨਾ ਜੀ, ਮੈਂ ਸਾਂਭ ਦਾਂਗੀ।
ਹਾਂ, ਕੱਲ ਨੂੰ ਸੁਬਾਹ ਮੈਨੂੰ ਲੋੜ ਹੈ ਇਹਨਾਂ ਦੀ, ਉਦੋਂ ਮੈਨੂੰ ਫੜਾ ਦਿਓ ਤੁਸੀਂ।
ਠੀਕ ਹੈ ਜੀ।
ਉਹ ਪਤੰਦਰਾ, ਟਾਈਮ ਤਾਂ ਯਾਰ ਚੂਦਾ ਹੋ ਰਿਹਾ ਸੀ ਤਾਂ ਚਾਹ ਮੰਗਾ ਲਈ।
ਓਏ ਕੋਈ ਨਾ, ਦਿਨ ਤਾਂ ਢਲ ਜਾਂਦੇ, ਚਾਹ ਚੂ ਵੀ ਪੀ ਲਾਂਗੇ, ਚਾਹ ਤਾਂ ਪੀ ਲੈ ਪਹਿਲਾਂ।
ਨਾਲੇ ਨਾਲੇ ਤੈਨੂੰ ਪਤਾ ਹੈ ਵੀ ਮੈਂ ਤੇਰੇ ਲਈ ਕੀ ਕੰਮ ਆਉਣਾ ਹੁੰਦਾ।
ਕੋਈ ਨਾ ਕੋਈ ਨਾ, ਉਹਦਾ ਤੇਰਾ ਜੁਗਾੜ ਮਿੰਟ ਮੈਂ ਕਰ ਰੱਖਿਆ ਪਹਿਲੀ, ਮੈਨੂੰ ਪਤਾ ਸੀ।
ਅੱਛਾ,
ਹਾਂ, ਲੈ ਕੇ ਆਵਾਂ?
ਲਿਆ ਫਿਰ, ਕਰ ਇੰਤਜ਼ਾਮ,
ਪਹਿਲਾਂ ਚਾਹ ਪੀ ਲਈਏ, ਫਿਰ ਲਿਆਉਣੇ ਆ।
ਕਰ ਇੰਤਜ਼ਾਮ ਫਿਰ।
ਤੂੰ ਬੈਠ, ਮੈਂ ਤੇਰਾ ਇੰਤਜ਼ਾਮ ਕਰਦਾ, ਮੈਂ ਲੈ ਕੇ ਆਉਣਾ ਫਿਰ।
ਠੀਕ ਆ ਬਾਈ, ਠੀਕ ਹੈ।
ਪ੍ਰੀਤ, ਉੱਥੇ ਗਲਾਸ ਤੇ ਪਾਣੀ ਰੱਖ ਕੇ।
ਹਾਂਜੀ।
ਲੈ, ਇਹੀ ਦੀਪਿਕਾ ਬਣੀ ਜਾਂਦੀ ਹੈ।
ਉਹ ਕੌਣ ਦੀਪਿਕਾ ਬਣੀ ਜਾਂਦੀ ਆ?
ਉਹ ਨਾ ਨਾ ਬਾਈ, ਮੈਂ ਤਾਂ ਭਾਬੀ ਦੀ ਤਾਰੀਫ ਜੀ ਕਰ ਰਿਹਾ ਸੀ।
ਅੱਛਾ
ਮਹਾਂ ਦੀਪਿਕਾ ਪਾਦੂਕਾ ਵਰਗੀ ਲੱਗਦੀ ਆ ਜਮਾਂ।
ਅੱਛਾ, ਕੋਈ ਨਾ, ਤੈਨੂੰ ਵੀ ਲਿਆ ਦਾਂਗੇ ਇਹੀ ਜੀ।
ਹਾਂ,
ਤੇਰਾ ਅੜਿਆ ਹੋਇਆ ਗੱਡਾ ਮੈਂ ਹੀ ਕੱਢੂ, ਜਿਵੇਂ ਤੈਂ ਮੇਰਾ ਜ਼ਮੀਨ ਵਾਲਾ ਕੱਢਿਆ ਸੀ।
ਅੱਛਾ, ਕਰਦੀ ਫਿਰ ਕੰਮ ਜਾ।
ਹਾਂ ਹਾਂ, ਤੂੰ ਪੇਕ ਪਾ, ਕੋਈ ਨਾ।
ਮੈਨੂੰ ਤਾਂ ਕੱਟੇ ਪਾ ਦੀ, ਮੈਂ ਇੰਨਾ ਪੀ ਕੇ ਰਾਜੀ ਨਹੀਂ ਹੈਗਾ।
ਕਿਉਂ ਹੁਣ ਘੱਟ ਪੀਣ ਲੱਗ ਗਿਆ ਤੂੰ? ਪਹਿਲਾਂ ਤਾਂ ਇੰਨੀ ਖਿੱਚਦਾ ਹੁੰਦਾ ਸੀ ਓਏ।
ਉਹ ਪੈ ਜਾਂਦਾ ਫਰਕ ਸਮੇਂ ਦੇ ਹਿਸਾਬ ਨਾਲ।
ਅੱਛਾ,
ਜਮਾ ਓਕੇ ਦੀ ਰਿਪੋਰਟ ਚੱਕੀ ਫਿਰਦਾ ਓਏ, ਕਿੱਥੋਂ ਲਿਆਂਦੀ ਹੈ?
ਬਸ ਐਂ ਡੀਲਿੰਗ ਕਰਦੇ ਤੀ ਕਿਸੇ ਦੀ, ਕਰਾਇਆ ਸੀ ਸੌਦਾ ਜਿਹਾ, ਉਹਨੇ ਦੇਤੀ।
ਅੱਛਾ, ਕਿਹਦੀ ਕਰਾਤੀ ਬਈ ਇਹ ਡੀਲਿੰਗ ਜਿਹੜੀ ਤੈਨੂੰ ਐਂ ਦੇਣ ਲੱਗੇ, ਤੋਹਫੇ ਦੇਣ ਲੱਗੇ ਮੁੰਡੇ?
ਓਏ ਹੈਗਾ ਦੀ ਕੋਈ ਬਾਹਰਲਾ ਮੁੰਡਾ ਸੀ, ਤੈਂ ਵੀ ਮੇਰੇ ਅੜੇ ਹੋਏ ਕੰਮ ਬਹੁਤ ਕੱਢੇ ਨੇ। ਉਹ ਜੈ ਵਾਲਾ ਸੌਦਾ ਤਾਂ ਹੀ ਕਰਾਤਾ ਮੇਰਾ, ਨਹੀਂ ਉਹ ਤਾਂ ਜਮੀ ਅੜਿਆ ਹੋਇਆ ਕੰਮ ਸੀ, ਕਿਸੇ ਤੋਂ ਨਹੀਂ ਬਣਿਆ ਹੈਗਾ। ਪਤੰਦਰ ਨੇ ਇਹੋ ਜਿਹੇ ਪੰਪ ਭਰੇ ਨਾ, ਤਾਂ ਹੀ ਤੂੰ ਮੇਰਾ ਮਿੱਤਰ ਆ ਆਹ ਕੰਮ ਪਿੱਛੇ ਦਾ।
ਤੈਨੂੰ ਕੀ ਪਤਾ ਮੈਂ ਉਹ ਕੰਮ ਪਿੱਛੇ ਕਿੰਨੀਆਂ ਬੋਤਲਾਂ ਚਕਾਈਆਂ ਨੇ।
ਕੋਈ ਗੱਲ ਨਹੀਂ, ਬੋਤਲਾਂ ਦਾ ਤੈਨੂੰ ਫਿਰ ਆਪਾਂ ਕਾਟਾ ਕਾਸੇ ਦਾ, ਤੇਰਾ ਅੜਿਆ ਹੋਇਆ ਗੱਡਾ ਮੈਂ ਹੀ ਕੱਢੂੰਗਾ।
ਕਰਦੀ ਬਸ ਮੇਰਾ ਕੰਮ ਵੀ ਕਰਦੀ, ਜਿਵੇਂ ਮੈਂ ਤੇਰੇ ਕੰਮ ਕਰ ਦਿੰਦਾ ਹੁੰਦਾ, ਬਸ ਐਂ ਭਾਈਆਂ ਦਾ ਪਿਆਰ ਰਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਹੂੰ, ਕੋਈ ਨਾ ਕੋਈ ਨਾ, ਆਪਣਾ ਪਿਆਰ ਤਾਂ ਹੀ ਰਹੂਗਾ।
ਹਾਂਜੀ, ਤੁਹਾਨੂੰ ਕੁਝ ਚਾਹੀਦਾ?
ਨਹੀਂ ਜੀ, ਚਾਹੀਦਾ ਤਾਂ ਕੁਝ ਨਹੀਂ ਬਸ।
ਕੀ ਬਕਵਾਸ ਕਰੀ ਜਾਂਦਾ ਤੂੰ? ਇੰਨੀ ਤਾਂ ਸ਼ਰਮ ਕਰ ਲਾ, ਮੈਂ ਤੇਰੇ ਦੋਸਤ ਦੀ ਘਰ ਵਾਲੀ ਆ।
ਫਿਰ ਕੀ ਹੁੰਦਾ ਹੈ, ਅੱਜ ਕੱਲ੍ਹ ਦਾ ਸਾਰਾ ਕੁਝ ਚੱਲਦਾ ਹੈ।
ਉਹ ਤੂੰ ਬਕਵਾਸ ਬੰਦ ਕਰ, ਖੜ ਜਾ, ਮੈਂ ਆਪਣੇ ਘਰ ਵਾਲੇ ਨੂੰ ਬੁਲਾਉਣੀ ਆ। ਜੀ ਸੁਣਦੇ ਹੋ?
ਹੁਣੇ ਨਹੀਂ ਹੁਣ ਕੁਝ ਸੁਣਨਾ ਹੈਗਾ, ਹੁਣ ਤਾਂ ਮੈਂ ਸੁਣਨ ਜੋਗਾ ਕੁਝ ਛੱਡਿਆ ਹੀ ਨਹੀਂ। ਤੈਨੂੰ ਦੱਸ ਕੀ ਦੁੱਖ ਨੇ?
ਮੰਗੀ ਬਾਈ।
ਹਰਮਨ, ਚੰਗਾ ਹੋਇਆ ਹਰਮਨ ਤੂੰ ਆ ਗਿਆ।
ਕੀ ਹੋਇਆ ਭਾਬੀ?
ਹੋਣਾ ਕੀ ਹੈ, ਆ ਤੇਰੇ ਬਾਈ ਦਾ ਦੋਸਤ ਆਇਆ ਸੀ, ਇਹਦੀ ਸ਼ਰਾਬ ਜ਼ਿਆਦਾ ਹੋ ਗਈ, ਇਹਨੂੰ ਗੇਟ ਤੱਕ ਛੱਡਿਆ।
ਅੱਛਾ, ਇਹਨੂੰ ਤਾਂ ਛੱਡਣਾ। ਬਾਈ ਕਿੱਥੇ ਆ ਪਰ?
ਬਾਈ ਵੀ ਤੇਰਾ ਉੱਥੇ ਹੀ ਪਿਆ। ਅੱਗੇ ਤਾਂ ਕਦੇ ਸ਼ਰਾਬ ਪੀਤੀ ਨਹੀਂ, ਅੱਜ ਪਤਾ ਨਹੀਂ ਕਿਵੇਂ ਪੀ ਲਈ।
ਉਹ ਤਾਂ ਮੈਨੂੰ ਪਤਾ ਇਸੇ ਨੇ ਪਿਲਾਈ ਹੋਣੀ। ਪਹਿਲਾਂ ਤਾਂ ਬਾਈ ਦੋ ਤੋਂ ਵੱਧ ਪੈਗ ਲਾਉਂਦਾ ਨਹੀਂ। ਆ ਜਾ ਬਾਈ, ਚੱਲੀਏ।
ਜਾ ਛੱਡਿਆ ਹਰਮਨ। ਕੀ ਕਰਾਂ ਹੁਣ ਮੈਂ? ਐਵੇਂ ਕਰਦੀ ਆ, ਹਰਮਨ ਨੂੰ ਗੱਲ ਦੱਸ ਦਿੰਦੀ ਆ, ਅੱਗੇ ਤੋਂ ਉਹ ਦੀਪ ਇਹੋ ਜਿਹੀ ਗਲਤੀ ਨਹੀਂ ਕਰੂਗਾ। ਪਰ ਜੇ ਇਹਨਾਂ ਨੂੰ ਪਤਾ ਲੱਗ ਗਿਆ ਫਿਰ ਇਹ ਕਹਿਣਗੇ ਵੀ ਮੇਰੇ ਦੋਸਤ ਤੇ ਗਲਤ ਇਲਜ਼ਾਮ ਲਾਉਂਦੇ ਹੋ। ਇਹਨਾਂ ਦਾ ਇਹ ਵੀ ਨਹੀਂ ਪਤਾ ਹਰਮਨ ਨੂੰ ਕੀ ਕੁਝ ਬੋਲ ਦੇਣ। ਛੱਡ, ਰਹਿਣ ਹੀ ਦਿੰਦੀ ਹਾਂ, ਆਪੇ ਸੁਧਰ ਜੂਗਾ। ਕਿਤੇ ਮੇਰੇ ਕਰਕੇ ਵਿਚਾਰੇ ਨੂੰ ਹੀ ਗਾਲਾਂ ਪੈ ਜਾਣ।
ਕਿਉਂ ਭਾਬੀ, ਖੀਤੋਂ ਪੈਣਗੀਆਂ ਗਾਲਾਂ?
ਕੁਛ ਨਹੀਂ ਕੁਛ ਨਹੀਂ, ਮੈਂ ਤਾਂ ਆਪਣੇ ਆਪ ਨਾਲ ਗੱਲਾਂ ਕਰਦੀ ਸੀ।
ਹੋ ਭਾਬੀ, ਤੈਨੇ ਤਾਂ ਨਹੀਂ ਕਿਤੇ ਬਾਈ ਹੁਰੀਆਂ ਨਾਲ ਪੈਗ ਲਾ ਲਿਆ? ਆਪਣੇ ਆਪ 'ਚ ਤਾਂ ਗੱਲਾਂ ਸ਼ਰਾਬੀ ਕਰਦੇ ਹੁੰਦੇ ਨੇ।
ਉਹ ਨਹੀਂ ਨਹੀਂ, ਮੈਨੂੰ ਐ ਨਹੀਂ ਸਮਝ ਆ ਰਿਹਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ, ਕਰਾਂ ਕਿ ਨਾ ਕਰਾਂ, ਮੈਨੂੰ ਕੁਛ ਸਮਝ ਨਹੀਂ ਆ ਰਿਹਾ।
ਹੋ ਭਾਬੀ, ਦੱਸ ਦੱਸ, ਤੂੰ ਬਿਨਾਂ ਡਰੇ ਦੱਸ, ਕੁਝ ਨਹੀਂ ਹੁੰਦਾ, ਤੂੰ ਦੱਸ ਮੈਨੂੰ ਗੱਲ ਕੀ ਆ।
ਹਰਮਨ, ਆਪਣੇ ਘਰੇ ਜਿਹੜਾ ਦੀਪ ਨਹੀਂ ਆਂਦਾ, ਉਹਦੇ ਨਾ ਮੈਨੂੰ ਲੱਛਣ ਨਹੀਂ ਠੀਕ ਲੱਗਦੇ।
ਹਾਂ ਭਾਬੀ। ਕਿਉਂ?
ਹੋਣਾ ਕੀ ਹੈ, ਜਦੋਂ ਵੀ ਮੈਂ ਉਹਦੇ ਸਾਹਮਣੇ ਆਉਂਦੀ ਆ ਉਹ ਮੈਨੂੰ ਗਲਤ ਨਿਗਾਹ ਨਾਲ ਦੇਖਦਾ ਹੈ। ਤੇ ਡਰਦੀ ਨੇ ਤੇਰੇ ਬਾਈ ਨੂੰ ਵੀ ਨਹੀਂ ਦੱਸੀ ਹੈਗੀ ਇਹ ਗੱਲ ਮੈਂ। ਇੱਕ ਦੋ ਵਾਰੀ ਪਹਿਲੇ ਵੀ ਮੈਂ ਉਹਨੂੰ ਨੋਟਿਸ ਕਰਿਆ।
ਅੱਛਾ ਭਾਬੀ, ਇਹ ਗੱਲ ਆ?
ਹਾਂ।
ਹੁਣ ਤਾਂ ਮੈਂ ਦੇਖਦਾ।
ਹਰਮਨ, ਤੂੰ ਕੁਛ ਨਹੀਂ ਕਰੇਗਾ।
ਭਾਬੀ, ਤੇਰੇ ਕਣੀ ਕੋਈ ਗਲਤ ਨਿਗਾਹ ਨਾਲ ਦੇਖੇ ਤੇ ਅਸੀਂ ਚੁੱਪ ਕਰ ਜਾਈਏ?
ਉਹ ਤਾਂ ਮੈਂ ਸਮਝਦੀ ਆ, ਹੁਣ ਇਹ ਥੋੜੀ ਆ ਆਪਾਂ ਲੜਾਂਗੇ ਜਾ ਕੇ ਉਹਦੇ ਨਾਲ।
ਭਾਬੀ, ਤੂੰ ਚੁੱਪ ਕਰ ਜਾ, ਨਾਲੇ ਫਿਰ ਤਾਂ ਅਸੀਂ ਸਮਝ ਲਾ ਵੀ ਘਰ ਦੇ ਵਿੱਚ ਮਰ ਗਏ। ਬਾਈ ਤੇ ਮੇਰੇ ਹੁੰਦੇ ਤੈਨੂੰ ਕੋਈ ਗਲਤ ਨਿਗਾਹ ਨਾਲ ਦੇਖੇ, ਅਸੀਂ ਨਹੀਂ ਇਹ ਕੁਝ ਚਾਹੁੰਦੇ। ਮੈਂ ਉਹਨੂੰ ਦੇਖਦਾ।
ਮੇਰੀ ਗੱਲ ਸੁਣ, ਤੇਰੇ ਬਾਈ ਨਾਲ ਮੈਂ ਤਾਂ ਹੀ ਨਹੀਂ ਗੱਲ ਕਰੀ ਹੈਗੀ, ਉਹਨੇ ਨਾ ਉਹਨਾਂ ਦਾ ਹੀ ਸਾਥ ਦੇਣਾ ਸੀ, ਨਾਲੇ ਮੈਨੂੰ ਕਹਿਣਾ ਸੀ ਵੀ ਤੂੰ ਤਾਂ ਅੱਜ ਦੀ ਆਈ ਆ ਤੇ ਉਹ ਤਾਂ ਮੇਰੇ ਬਚਪਨ ਦਾ ਦੋਸਤ ਹੈ, ਉਹ ਇਦਾਂ ਨਹੀਂ ਕਰ ਸਕਦਾ।
ਉਹ ਭਾਬੀ, ਬਾਈ ਦੇ ਨਾਲ ਤਾਂ ਗੱਲ ਕਰਨੀ ਪਊਗੀ। ਜੇ ਬਾਈ ਨੂੰ ਆਪਾਂ ਨਾ ਦੱਸਿਆ ਫਿਰ ਤੂੰ ਸਾਰੀ ਉਮਰ ਇਹੀ ਕੁਝ ਚੱਲੀ ਜਾਏਂਗੀ।
ਦੇਖ ਹਰਮਨ, ਬਾਈ ਤਾਂ ਤੇਰਾ ਪਹਿਲੇ ਹੀ ਤੈਨੂੰ ਨਿਕੰਮਾ ਸਮਝਦਾ, ਜੇ ਤੂੰ ਆਹ ਗੱਲ ਕਰਤੀ ਹੋਰ ਹੀ ਨਾ ਪੰਗਾ ਛਿੜ ਜੇ।
ਉਹ ਭਾਬੀ, ਤੂੰ ਚਿੰਤਾ ਨਾ ਕਰ, ਤੂੰ ਟੈਨਸ਼ਨ ਨਾ ਲੈ।
ਚੱਲ ਕੋਈ ਨਾ, ਤੂੰ ਆਪਣੇ ਬਾਈ ਨਾਲ ਆਪ ਹੀ ਹਿਸਾਬ ਨਾਲ ਗੱਲ ਕਰ ਲਈ। ਇੰਨੇ ਨੂੰ ਮੈਂ ਰੋਟੀ ਬਣਾਉਣੀ ਹੈ, ਦੇਖ ਲੈ ਜੇ ਉੱਠਦੇ ਨੇ ਫਿਰ ਰੋਟੀ ਲਿਆਵਾਂ ਮੈਂ।
ਚੱਲ ਠੀਕ ਆ ਭਾਬੀ।
ਓਹੋ, ਬੈਗ ਤਾਂ ਭੁੱਲੇ ਗਿਆ। ਪ੍ਰੀਤਾ, ਬੈਗ ਲੈ ਕੇ ਆਈ।
ਹਾਂਜੀ ਆ ਗਈ। ਆ ਲਓ ਬੈਗ। ਇੰਨੀ ਕਾਹਲੀ ਕਾਹਤੋਂ ਕਰੀ ਹੈ ਤੁਸੀਂ?
ਅੱਜ ਮੈਨੂੰ ਕੰਮ ਆ ਥੋੜਾ ਜਿਹਾ ਜ਼ਿਆਦੇ, ਤਾਂ ਕਰਕੇ ਜਾ ਰਿਹਾ।
ਅੱਛਾ ਮੇਰੀ ਗੱਲ ਸੁਣੋ, ਆਂਦੇ ਹੋਏ ਨਾ ਕੁਝ ਖਾਣ ਨੂੰ ਲਿਆਇਓ ਮੇਰੇ ਲਈ।
ਕੋਈ ਨਾ, ਜੇ ਟਾਈਮ ਲੱਗਿਆ ਮੈਂ ਲੈ ਆਉਂਗਾ।
ਠੀਕ ਹੈ।
ਬਾਈ, ਨਾਲੇ ਭਾਬੀ ਰੁਕੋ ਤੁਸੀਂ। ਬਾਈ, ਮੇਰੀ ਗੱਲ ਸੁਣ ਕੇ ਜਾਇਓ।
ਆ ਕੇ ਸੁਣਦਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਉਹ ਬਾਈ, ਇੱਕ ਮਿੰਟ ਦੀ ਤਾਂ ਗੱਲ ਆ, ਤੂੰ ਸੁਣ ਲਾ।
ਜੇ ਇੰਨਾ ਕਹਿ ਰਹੇ ਗੱਲ ਤਾਂ ਸੁਣ ਲਓ ਵਿਚਾਰੇ ਦੀ।
ਹਾਂ ਚੱਲ ਦੱਸ।
ਬਾਈ, ਜਿਹੜਾ ਆਪਣੇ ਘਰੇ ਦੀਪ ਨਹੀਂ ਨਾ ਆਉਂਦਾ, ਉਹਦੇ ਲੱਛਣ ਬੜੇ ਠੀਕ ਨਹੀਂ ਲੱਗਦੇ ਮੈਨੂੰ।
ਹਾਂ, ਤੈਂ ਉਹਦੇ ਵਿੱਚ ਇਹੋ ਜਿਹਾ ਕੀ ਦੇਖ ਲਿਆ?
ਬਾਈ ਬਸ ਮੈਂ ਦੇਖ ਲਿਆ, ਉਹਨੂੰ ਅੱਜ ਤੋਂ ਬਾਅਦ ਘਰੇ ਨਾ ਵੜੀ ਆਥਣ ਵੇਲੇ।
ਕਿਉਂ?
ਬਾਈ ਮੈਨੂੰ ਹੋਰ ਤਾਂ ਪਤਾ ਨਹੀਂ, ਮੈਂ ਤੈਨੂੰ ਇੰਨੀ ਕਹਿਣਾ ਸੀਗਾ, ਮੈਂ ਕਹਿਤਾ ਉਹ ਬੰਦੇ ਦੀ ਨਿਗਾਹ ਹੈ ਨਹੀਂ, ਠੀਕ ਨਹੀਂ ਹੈਗੀ, ਉਹਨੂੰ ਘਰੇ ਨਾ ਵੜਿਆ ਕਰ।
ਓਏ ਤੈਨੂੰ ਪਤਾ ਵੀ ਆ ਉਹਨੇ ਮੇਰੇ ਕਿੰਨੇ ਅੜੇ ਹੋਏ ਕੰਮ ਕੱਢੇ ਨੇ। ਇੱਕ ਤੂੰ ਆ ਨਿਕੰਮਾ ਜਿਹੜਾ ਕੋਈ ਕੰਮ ਨਹੀਂ ਕਰਦਾ ਹੈਗਾ।
ਉਹ ਬਾਈ ਆ ਪੈਸੇ ਕਣੀ ਵੀ ਨੀ ਦੇਖਣਾ ਹੁੰਦਾ, ਠੀਕ ਆ, ਘਰ ਕਣੀ ਵੀ ਦੇਖਿਆ ਕਰਦੇ ਨੇ। ਉਹ ਭਾਬੀ ਦੱਸ ਹੁਣ ਬਾਈ ਨੂੰ ਸਹੀ ਸਹੀ ਦੱਸ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹਾਂਜੀ ਹਰਮਨ ਸਹੀ ਕਹਿ ਰਿਹਾ, ਉਹ ਬੰਦਾ ਨਾ ਸਹੀ ਜਿਹਾ ਨਹੀਂ ਹੈਗਾ। ਜਦੋਂ ਵੀ ਮੈਂ ਚਾਹ ਪਾਣੀ ਫੜਾਉਣ ਜਾਂਦੀ ਆ ਨਾ, ਉਹ ਮੈਨੂੰ ਮੈਲੀ ਅੱਖ ਨਾਲ ਵੇਖਦਾ।
ਉਹ ਚਲੋ ਤੁਸੀਂ ਊਂ ਹੀ ਨਾ ਭਕਾਈ ਮਾਰੀ ਜਾਇਆ ਕਰੋ।
ਮੈਂ ਤੈਨੂੰ ਕਿਹਾ ਸੀ ਨਾ ਹਰਮਨ, ਇਹਨਾਂ ਨੇ ਗੱਲ ਨਹੀਂ ਮੰਨੀ ਹੈਗੀ। ਦੇਖ ਲਿਆ, ਤੈਨੂੰ ਇੰਨਾ ਕੁਝ ਸੁਣਾ ਕੇ ਚਲੇ ਗਏ।
ਭਾਬੀ ਮੈਂ ਵੀ ਕੀ ਕਰਾਂ, ਮੈਂ ਤਾਂ ਬਥੇਰਾ ਸਮਝਾ ਸਮਝਾ ਕੇ ਜ਼ੋਰ ਲਾ ਲਿਆ, ਪਰ ਬਾਈ ਦੀ ਤਾਂ ਬਸ ਫੀਲਿੰਗ ਜੀ ਸੁੱਕੀ ਰਹਿ ਗਈ। ਉਹਦਾ ਘਰ ਕਣੀ ਕੋਈ ਧਿਆਨ ਨਹੀਂ ਹੈਗਾ, ਉਹਨੂੰ ਐ ਨਹੀਂ ਪਤਾ ਘਰ ਦੇ ਵਿੱਚ ਹੁਣ ਕੀ ਹੋਰ ਕੀ ਲੱਗ ਰਿਹਾ ਹੈਗਾ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਆਪੇ ਜੋ ਹੋਣਾ ਹੋਏਗਾ ਹੋ ਜਾਏਗਾ, ਸੁਧਰ ਜੂਗਾ ਆਪੇ।
ਭਾਬੀ ਮੈਨੂੰ ਇਹ ਕੁਝ ਕਰਨਾ ਪਊਗਾ, ਭਾਈ ਤੋਂ ਨਹੀਂ ਹੁੰਦਾ ਕੁਝ। ਚੱਲ ਤੂੰ ਚਾਹ ਬਣਾ ਦੇ, ਮੈਂ ਖੇਤ ਨੂੰ ਜਾਣਾ।
ਹੋਰ ਉਸਤਾਦ ਜੀ ਫਿਰ ਕੰਮ ਕਾਰ ਕਿਵੇਂ ਚੱਲਦਾ?
ਕੰਮ ਤਾਂ ਤੁਹਾਡਾ ਚੱਲਦਾ ਹੈ, ਸਾਡੇ ਕਿਹੜੇ ਕੰਮ ਕਰਨੇ? ਕੰਮ ਤਾਂ ਰੱਬ ਨੇ ਗੁੱਡੀ ਤੁਹਾਡੀ ਸਿਖਰਾਂ ਤੇ ਚੜਾ ਰੱਖੀ ਹੈ, ਅਸੀਂ ਤਾਂ ਬਸ ਟਾਈਮ ਪਾਸ ਵਾਲੇ ਬੰਦੇ ਆ। ਹੋਰ ਦੱਸੋ, ਕੰਮ ਕਾਰ ਵਧੀਆ ਠੀਕ ਹੈ?
ਕੰਮ ਕਾਰ ਤਾਂ ਕਾਹਦਾ, ਬਸ ਆਈ ਚਲਾਈ ਚੱਲਦੀ ਆ। ਬਾਕੀ ਕਿਰਪਾ ਤੁਹਾਡੀ, ਤੁਹਾਡੇ ਕਿਰਪਾ ਨਾਲ ਹੋਈ ਜਾਂਦਾ ਕੰਮ ਵਧੀਆ ਹਨਾ।
ਹੋਰ ਵੀ ਮੰਗੀ ਸੇ ਇੱਕ ਆਪਣਾ ਵੀ ਛੋਟਾ ਜਿਹਾ ਕੰਮ ਕਰਾ ਦੇ। ਤੈਨੂੰ ਕੰਮ ਆਖਿਆ ਸੀਗਾ ਵੀ ਯਾਰ ਆਪਾਂ ਨੇ ਫੈਕਟਰੀ ਲਾਉਣੀ ਆ, ਕੋਈ ਜ਼ਮੀਨ ਦਵਾ ਦੇ ਦਸ ਪੰਦਰਾਂ ਕਿੱਲੇ ਕਿਤੇ ਵਧੀਆ ਰੋਡ ਤੇ ਲਾ ਦਾਂਗੇ, ਵਧੀਆ ਪੈਸਾ ਆਪਾਂ।
ਕਿਹੜਾ ਬਈ? ਕਿਹੜਾ ਬਈ? ਅੱਛਾ ਅੱਛਾ, ਉਹ ਵੀ ਮੇਰੇ ਧਿਆਨ ਚ ਆ।
ਹਾਂ, ਕਹਿ ਭਾਈ ਕਹਿੰਦਾ ਤੈਨੂੰ ਯਾਰ, ਤੂੰ ਉਹ ਗੱਲ ਤੇ ਮੰਨ ਲਓ ਕਦੇ ਗੌਰ ਹੀ ਨਹੀਂ ਕਰੀ, ਤੈਨੂੰ ਪਹਿਲਾਂ ਵੀ ਮੈਂ ਕਈ ਵਾਰੀ ਸੁਨੇਹਾ ਲਾਇਆ।
ਕੋਈ ਨਾ ਕੋਈ ਨਾ, ਗੌਰ ਤਾਂ ਮੈਂ ਕਰਕੇ ਆ, ਉਹ ਪਤਾ ਥੋੜਾ ਜਿਹਾ ਰੇਟ ਬਾਹਲਾ ਮੰਗਦੇ ਸੀ ਤਾਂ ਕਰਕੇ ਮੈਂ ਤੈਨੂੰ।
ਕੋਈ ਚੱਕਰ ਨਹੀਂ, ਆਪਾਂ ਨੂੰ ਜ਼ਮੀਨ ਰੋਡ ਤੇ ਵਧੀਆ ਹੋਵੇ, ਕੋਈ ਦਿੱਕਤ ਨਹੀਂ, ਪੈਸੇ ਦੀ ਕੋਈ ਚੱਕਰ ਨਹੀਂ, ਪੈਸੇ ਆਪਾਂ ਖੁੱਲਾ ਪੈਸਾ ਲਾਉਣਾ ਹੈ, ਬਲਕਿ ਵਧੀਆ ਪੰਦਰਾਂ ਵੀਹ ਕਿੱਲੇ ਰੋਡ ਦੇ ਉੱਪਰ ਹੋਣਾ।
ਅੱਛਾ ਨਾ ਮੇਰੇ ਧਿਆਨ ਚ ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਹੈਗਾ।
ਹੋਰ ਯਾਰ ਬਹੁਤ ਟਾਈਮ ਹੋ ਗਿਆ ਹੁਣ ਤਾਂ।
ਹਾਂ ਬਸ ਆਪਣਾ ਸੇਵਾ ਪਾਣੀ ਕਰਦੀ।
ਸੇਵਾ ਪਾਣੀ ਕੋਈ ਚੱਕਰ ਨਹੀਂ, ਚੱਕ ਦਾਂਗੇ ਫੱਟੇ, ਟੈਨਸ਼ਨ ਨਾ ਲੈ, ਬਸ ਤੂੰ ਤੇਰੇ ਤੇਰੇ ਸਹਿਯੋਗ ਨਾਲ ਚੱਲ ਰਿਹਾ ਆਪਾਂ ਵੀ, ਟੈਨਸ਼ਨ ਨਾ ਲੈ ਤੂੰ, ਮਾੜਾ ਆਪਣੀ ਜ਼ਮੀਨ ਵਧੀਆ ਦਬਾ ਰੋਡ ਦੇ ਉੱਪਰ।
ਹਾਂ ਜਮੀ ਜਾਇਜ਼ ਰੇਟ 'ਚ ਦਵਾਵਾਂਗੇ ਤੈਨੂੰ।
ਬਸ ਠੀਕ ਹੈ, ਤੈਨੂੰ ਵੀ ਮਾਲਾ ਮਾਲ ਕਰ ਦਾਂਗੇ।
ਹਾਂ ਕੋਈ ਗੱਲ ਨਹੀਂ, ਕੰਮ ਤਾਂ ਤੇਰਾ ਬਣ ਜੂਗਾ, ਥੋੜਾ ਜਿਹਾ ਟਾਈਮ ਲੱਗੂਗਾ।
ਟਾਈਮ ਦਾ ਕੋਈ ਚੱਕਰ ਨਹੀਂ, ਬਸ ਬਾਈ ਬਣ ਕੇ ਆਪਾਂ ਨੂੰ ਜ਼ਮੀਨ ਦਵਾ ਦੀ, ਟਾਈਮ ਕੋਈ ਗੱਲ ਨਹੀਂ, ਟਾਈਮ ਚਾਹੇ ਛੇ ਮਹੀਨੇ ਸਾਲ ਲੱਗ ਜੇ, ਪਰ ਆਪਾਂ ਨੂੰ ਮੰਨ ਲਓ ਜ਼ਮੀਨ ਵਧੀਆ ਦਵਾ ਦੀ।
ਹੂੰ ਹੂੰ ਹਾਂ ਜਿੰਨਾ ਟਾਈਮ ਯਾਰ ਤੈਨੂੰ ਪਤਾ ਟਾਈਮ ਨਾਲੇ ਮਨਾਉਣੇ ਪੈਂਦੇ ਨੇ ਫਿਰ ਹਨਾ, ਡੀਲਿੰਗ ਕਰਨੀ ਕਿਹੜਾ ਸੌਖੀ ਆ।
ਨਾ ਨਾ ਆਪਾਂ ਨੂੰ ਕੋਈ ਚੱਕਰ, ਆਪਾਂ ਨੂੰ ਕੋਈ ਕਾਹਲੀ ਨਹੀਂ, ਕੋਈ ਗੱਲ ਨਹੀਂ, ਭਟਕੇ ਨਾਲ ਐ ਤਾਂ, ਪਰ ਪਰ ਆਪਾਂ ਨੂੰ ਜ਼ਮੀਨ ਰੋਡ ਦੇ ਉੱਪਰ ਹੋਵੇ ਵਧੀਆ, ਇੱਕ ਇਕਸਾਰ ਟੱਪ ਹੋਵੇ।
ਹੂੰ ਜ਼ਮੀਨ ਤੈਨੂੰ ਐਨ ਇੱਕ ਨੰਬਰ ਦਵਾ ਦਾਂਗੇ।
ਚਲੋ ਇੱਕ ਆਪਣੇ ਤੇ ਮੇਰੇ ਕੰਮ ਦੀ ਕਰੀ ਚੰਗਾ ਗੌਰ।
ਕੋਈ ਨਾ।
ਹਾਂ, ਮੰਨ ਲਓ ਕੋਈ ਚੱਕਰ ਨਹੀਂ, ਚਾਹੇ ਲੇਟ ਹੋ ਜੇ, ਤੇ ਮੰਨ ਲਓ ਬਸ ਕੰਮ ਆਪਣਾ ਜਲਦੀ ਤੋਂ ਜਲਦੀ ਕੋਸ਼ਿਸ਼ ਕਰੀ ਮਾੜਾ ਕਰਨ ਦੀ।
ਠੀਕ ਆ ਠੀਕ ਆ।
ਹਾਂ, ਫੋਨ ਕੀ ਇੱਕ ਮਿੰਟ ਬੈਠ, ਮੈਂ ਆ ਗਿਆ ਬਸ, ਇਹਨੇ ਚਾਹ ਪਾਣੀ ਪੀ ਤੂੰ, ਮੈਂ ਮਾੜਾ ਜਿਹਾ ਗੱਲ ਕਰ ਲਾਂ, ਮੇਰਾ ਫੋਨ ਆ ਰਿਹਾ ਹੈਗਾ, ਬਸ ਮੈਂ ਚਾਹ ਮੰਗਵਾ ਦਿੰਦਾ ਤੇਰੇ ਵਾਸਤੇ।
ਕਰੇ ਕਰੇ।
ਉਹ ਭਾਬੀ, ਦੱਸ ਹੁਣ ਬਾਈ ਨੂੰ ਸਹੀ ਸਹੀ ਦੱਸ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹਾਂਜੀ, ਹਰਮਨ ਸਹੀ ਕਹਿ ਰਿਹਾ, ਉਹ ਬੰਦਾ ਨਾ ਸਹੀ ਜਿਹਾ ਨਹੀਂ ਹੈਗਾ। ਜਦੋਂ ਵੀ ਮੈਂ ਚਾਹ ਪਾਣੀ ਫੜਾਉਣ ਜਾਂਦੀ ਆ ਨਾ, ਉਹ ਮੈਨੂੰ ਮੈਲੀ ਅੱਖ ਨਾਲ ਵੇਖਦਾ।
ਉਹ ਚਲੋ ਤੁਸੀਂ ਊਂ ਹੀ ਨਾ ਭਕਾਈ ਮਾਰੀ ਜਾਇਆ ਕਰੋ।
ਠੀਕ ਹੈ, ਹੋਰ ਵਧੀਆ? ਠੀਕ ਹੈ, ਹਾਂ ਕੋਈ ਗੱਲ ਨਹੀਂ, ਫਿਰ ਮੈਂ ਸ਼ਾਮ ਨੂੰ ਕਰ ਦਿੰਦਾ ਤੇਰੇ ਨਾਲ ਗੱਲ। ਠੀਕ ਹੈ ਬਾਈ ਜੀ, ਓਕੇ। ਹਾਂਜੀ ਮੰਗੀ ਸਿੰਘ ਜੀ, ਕਰੀ ਫਿਰ ਆਪਣੇ ਕੰਮ ਦੀ ਗੌਰ ਆ। ਭਾਈ ਮੰਗਾ ਸਿੰਘ ਜੀ, ਕੀ ਹੋ ਗਿਆ ਯਾਰ, ਬੜਾ ਦੱਸ ਜਿਹਾ ਬੈਠਾ ਹੈ।
ਨਾ ਨਾ, ਕੁਛ ਨਹੀਂ, ਉਹ ਤਾਂ ਤੈਨੂੰ
ਕਿਉਂ ਯਾਰ, ਮੱਥੇ ਤੇ ਤਿਉੜੀਆਂ ਨੇ, ਕੀ ਗੱਲ ਹੈ? ਕੋਈ ਚੱ- ਦਿੱਕਤ- ਗੱਲਬਾਤ ਹੈ ਕੋਈ?
ਉਹ ਨਗਰਾ ਚੱਲਦੀ ਰਹਿੰਦਾ, ਤੈਨੂੰ ਪਤੀ ਆ।
ਗੱਲ ਕੀ ਹੋ ਗਈ ਐ ਤਾਂ ਦੱਸ।
ਕੁਛ ਨਹੀਂ ਗੱਲ ਤਾਂ, ਚੱਲ ਠੀਕ ਆ, ਮੈਂ ਮਿਲਦਾ, ਤੇਰਾ ਕੰਮ ਹੋ ਜਾਊਗਾ।
ਠੀਕ ਹੈ ਫਿਰ, ਓਕੇ, ਚੰਗਾ।
ਹਾਂ ਓਕੇ।
ਇਹਨੂੰ ਕੀ ਹੋ ਗਿਆ ਯਾਰ? ਤਾਂ ਹਸਮੁਖ ਬੰਦਾ ਸੀ, ਵਧੀਆ ਸੀ, ਮੇਰੇ ਨਾਲ ਵਧੀਆ ਗੱਲਾਂ ਬਾਤਾਂ ਕਰੀਆਂ ਯਾਰ, ਇਹਦੇ ਕੋਈ ਕੋਈ ਮਨ ਤੇ ਗਲਤ ਹੀ ਨਾ ਗਿਆ ਕਿਤੇ ਕੋਈ ਯਾਰ, ਦੱਸਿਆ ਵੀ ਨਹੀਂ। ਅਸੀਂ ਕਹਿੰਦਾ ਠੀਕ ਹੈ, ਬਾਅਦ ਚੋਂ ਗੱਲ ਕਰਦੇ ਆ। ਗੌਰ ਤਾਂ ਕਰਨੀ ਪਊ ਯਾਰ, ਫਿਰ ਵੀ ਆਪਣਾ ਪਰਸਨਲ ਬੰਦਾ। ਚਲ ਕਿਸੇ ਨੂੰ ਫੋਨ ਲਾ ਕੇ ਦੇਖਦੇ ਹਾਂ।
ਓਕੇ, ਮੈਂ ਫਿਰ ਹਰਮਨ।
ਠੀਕ ਹੈ ਬਾਈ।
ਹੋਰ ਫਿਰ ਕਿੱਧਰ ਚੱਲਿਆ?
ਮੈਂ ਤਾਂ ਖੇਤ ਤੱਕ ਜਾ ਕੇ ਆਉਂਦਾ ਸੀ ਬਾਈ।
ਉਹ ਤੂੰ ਸੀ ਖੇਤ, ਤੂੰ ਖੇਤ ਤੁਰਿਆ ਪਿਆ ਦਾ ਰਹਿਣਾ ਗਾ, ਤੇਰੇ ਵਾਲਾ ਭਾਈ ਡੀਲਿੰਗ ਆ ਚਾ।
ਬਾਈ, ਮੈਂ ਸਮਝਿਆ ਨਹੀਂ ਕੁਛ, ਤੂੰ ਕੀ ਕਹਿ ਰਿਹਾ।
ਸਮਝੇਗਾ ਤੂੰ ਤੂੰ ਉਹਦੇ ਜਿੱਦੇ ਦੀਪੇ ਨੇ ਕੋਈ ਕਾਂਡ ਕਰਤਾ। ਦੀਪਾ ਨਹੀਂ ਹੈਗਾ ਜਿਹੜਾ ਤੇਰੇ ਭਾਈ ਦਾ ਦੋਸਤ ਹੈ?
ਹਾਂ ਬਾਈ।
ਉਹ ਚੰਗੀ ਨਿਗਾਹ ਨਾਲ ਨਹੀਂ ਆਉਂਦਾ ਤੁਹਾਡੇ ਘਰੇ, ਮੈਲੀ ਅੱਖ ਨਾਲ ਆਉਂਦਾ ਹੈਗਾ।
ਬਾਈ, ਮੈਂ ਤੇਰੀ ਗੱਲ ਕੋਈ ਸਮਝਿਆ ਨਹੀਂ ਯਾਰ।
ਉਹ ਘਰ ਦੀ ਗੱਲ ਤਾਂ ਘਰ ਦੇ ਵਿੱਚ ਰਹਿ ਜਾਂਦੀ ਹੈ। ਉਹ ਦੇਖ ਤੇਰੀ ਭਾਬੀ ਦੇ ਫੋਨ ਉਹਦਾ ਕੰਨ ਕੰਨ ਕਰ ਗੱਲ ਨੂੰ
ਠੀਕ ਹੈ ਬਾਈ।
ਸਮਝੇਗਾ ਹੁਣ, ਗੌਰ ਕਰੀ ਮੇਰੀ ਗੱਲ ਤੇ।
ਠੀਕ ਹੈ ਬਾਈ।
ਹਾਂ।
ਖੇਤ ਦਾ ਬਾਅਦ ਚ ਜਾਊਂ, ਮੈਂ ਹਾਂ ਕੰਮ ਕਰਦਾ।
ਹੈਲੋ। ਨਾ ਨਾ, ਉਹ ਤਾਂ ਕੋਈ ਚੱਕਰ ਨਹੀਂ, ਠੀਕ ਆ। ਹਾਂ, ਉਹਦਾ ਕਰਤਾ ਸੀ ਡਨ। ਉਹ ਦੀਪੇ ਦਾ ਫੋਨ ਆ ਗਿਆ। ਹੈਲੋ।
ਨਾ ਬਾਈ, ਕੀ ਬਣਦਾ ਫਿਰ ਅੱਜ ਦਾ ਪ੍ਰੋਗਰਾਮ ਆ?
ਵਧੀਆ, ਪ੍ਰੋਗਰਾਮ ਤਾਂ ਬਣਾ ਲੈਂਦੇ ਆ ਜੇ ਤੂੰ ਕਹਿਣਾ।
ਅੱਛਾ, ਕਿੱਥੇ ਬਣਾਈਏ ਫਿਰ?
ਹੈ?
ਕਿੱਥੇ ਬਣਾਈਏ?
ਆਪਣੇ ਫਾਰਮ 'ਚ ਖੇਤ।
ਫਾਰਮ 'ਚ ਏਡੀ ਦੂਰ ਕੀ ਕਰਾਂਗੇ ਯਾਰ, ਘਰੀ ਬਣਾ ਲੈਂਦੇ ਆ, ਲਾ ਲੈ- ਲਾ ਲਾਂਗੇ ਕੋਈ ਨਾ, ਦੋ ਚਾਰ ਪੈਗ ਜਿਹੜੇ ਲਾਉਣੇ ਹੋਣਗੇ।
ਚੱਲ ਜਿੱਥੇ ਤੂੰ ਕਹਿਣਾ, ਕੋਈ ਚੱਕਰ ਨਹੀਂ, ਘਰੇ ਕਹਿਣਾ ਘਰੇ ਬਣਾ ਲਾਂਗੇ।
ਹਾਂ।
ਹਾਂ ਠੀਕ।
ਹਾਂ ਹਾਂ ਮੰਮੀ ਠੀਕ ਆ। ਓਹੋ ਕੋਈ ਨਾ, ਮੈਂ ਗੇੜਾ ਮਾਰ ਦਾਂਗੀ ਜਦੋਂ ਇਹਨਾਂ ਦੀ ਸੈਲਰੀ ਪੈ ਗਈ। ਹਾਂ
ਗੇੜਾ ਤਾਂ ਜੀ ਅਸੀਂ ਮਰਵਾ ਲੈਣਾ, ਕਿੱਧਰ ਜਾਣਾ ਹੈ?
ਮੰਮੀ ਮੈਂ ਫੇਰ ਗੱਲ ਕਰਦੀ ਆ। ਹਾਂਜੀ ਦੱਸੋ ਕੀ ਦਿੱਕਤ ਆ?
ਉਹ ਤਾਂ ਮੈਨੂੰ ਮੰਗੀ ਬਾਈ ਨੇ ਬੁਲਾਇਆ ਸੀਗਾ, ਕਿੱਥੇ ਨੇ?
ਅੰਦਰ ਹੀ ਨੇ, ਚਲ ਜੋ। ਇਹ ਫੇਰ ਆ ਗਿਆ।
ਉਹ ਆ ਜਾ, ਆ ਜਾ ਦੀਪੇ, ਲੰਘਿਆ।
ਆ ਗਿਆ, ਆ ਗਿਆ ਬਾਈ।
ਆ ਬਹਿ ਜਾ। ਹੋਰ ਵਧੀਆ?
ਹਾਂ ਹਾਂ ਵਧੀਆ।
ਹੋਰ ਸੁਣਾ ਫਿਰ ਨਵੀਂ ਤਾਜੀ।
ਨਵੀਂ ਤਾਜੀ ਤਾਂ ਕਿਹੜੀ ਹੈ, ਬਸ ਉਹੀ ਜਿਹੜਾ ਤਾਂ ਕੰਮ ਦੱਸਿਆ ਸੀ ਉਹ ਬਸ ਹੁਣ ਸਰੀ ਲੱਗਣ ਵਾਲਾ ਹੈ।
ਅੱਛਾ, ਬਣ ਜੂ ਕੰਮ ਆਪਣਾ?
ਹਾਂ ਹਾਂ, ਉਹਦਾ ਬਸ ਐਂ ਸਮਝ ਲੈ ਬਣੀ ਪਿਆ ਕੰਮ।
ਅੱਛਾ, ਫਿਰ ਤਾਂ ਖੁਸ਼ੀ 'ਚ ਇੱਕ ਬੋਤਲ ਨਹੀਂ, ਅੱਜ ਤਾਂ ਫਿਰ ਦੋ ਖੁੱਲਣਗੀਆਂ।
ਹਾਂ। ਅੱਛਾ।
ਹਾਂ।
ਚੱਲ ਫਿਰ।
ਚੱਕ।
ਆ ਮੇਰੇ ਵਾਸਤੇ ਰੱਖੀ ਹੈ?
ਹਾਂ ਹਾਂ, ਤੇਰੇ ਵਾਸਤੇ ਆ, ਤੇਰੇ ਤੇਰੇ ਵਾਸਤੇ ਅੱਜ ਮਹਿੰਗੀ ਲਿਆਂਦੀ ਆ ਮੈਂ।
ਅੱਛਾ, ਐਡੇ ਬੰਦੇ ਹੋ ਗਏ ਹੈ।
ਹਾਂ। ਉਹ ਪਾਲਾ ਪਾਲਾ, ਹੋਰ ਪਾਲਾ, ਮੈਂ ਤਾਂ ਪਾ ਲਿਆ।
ਕੋਈ ਨਾ ਕੋਈ ਨਾ ਬਾਈ। ਮੰਗੀ ਬਾਈ, ਓਏ ਮੰਗੀ ਬਾਈ, ਇਹ ਤਾਂ ਹੋ ਗਿਆ ਮੈਨੂੰ ਲੱਗਦਾ ਟੱਲੂ। ਚੱਲ।
ਫੇਰ ਬੁੱਥਾ ਚੱਕ ਕੇ ਅੱਜ ਆ ਗਿਆ ਇਹ। ਅੱਜ ਤਾਂ ਹਰਮਨ ਵੀ ਨਹੀਂ ਹੈਗਾ, ਕੀ ਕਰਾਂਗੀ ਮੈਂ? ਜੇ ਫੇਰ ਸ਼ਰਾਬ ਪਿਲਾਤੀ, ਕੋਈ ਹਰਕਤ ਕਰਨ ਦੇ ਇਹਨੂੰ, ਫੇਰ ਮੈਂ ਦੱਸਦੀ ਹਾਂ ਕਿ ਇਹਨਾਂ ਪੰਗਾ ਲਿੱਤਾ ਇਹਨੇ।
ਮੈਂ ਕਿਹਾ ਕੀ ਬਣਾ ਰਹੇ ਹੋ ਜੀ ਤੁਸੀਂ?
ਤੇਰੇ ਤੋਂ ਮਤਲਬ ਕੀ ਚਾਹੀਦਾ ਤੈਨੂੰ? ਕੋਈ ਨਾ, ਅੱਜ ਤਾਂ ਤੇਰੀ ਖੈਰ ਨਹੀਂ। ਆ ਸੁਣਦੇ ਹੋ ਹਰਮਨ?
ਉਹ ਜਿਹਨੂੰ ਤੂੰ ਆਵਾਜ਼ਾਂ ਮਾਰ ਰਹੀ ਐ, ਉਹ ਤਾਂ ਬਾਹਰ ਚੱਲੀ ਹੋਈ ਫਿਰਦਾ ਹੈ, ਉਹ ਨਹੀਂ ਹੁਣ ਮੁੜਦਾ।
ਆ ਛੱਡ ਮੇਰਾ।
ਸਾਲੇ ਜਿਹੜੀ ਥਾਲੀ 'ਚ ਖਾਣਾ ਤੂੰ ਉਸ 'ਚ ਸੇਧ ਕਰਦਾ।
ਤੂੰ ਕਿਵੇਂ ਉੱਠਿਆ ਬਾਈ? ਮੈਂ ਤੈਨੂੰ ਟੱਲੀ ਕਰਕੇ ਆਇਆ ਸੀ।
ਮੈਨੂੰ ਪਤਾ ਸੀ ਤੇਰੀ ਕਰਤੂਤ ਦਾ। ਮੈਂ ਇੱਕ ਬੋਤਲ 'ਚ ਪਾਣੀ ਪਾਤਾ, ਤੈਨੂੰ ਅੱਜ ਰਿਝ ਨਾਲ ਪਈ ਆ। ਲੈ ਇਹ 'ਚ ਤਾਂ ਪਾਤਾ ਪਾਣੀ, ਆਹ ਹੋ ਗਈ ਰਿਝ ਨਾਲ। ਅੱਜ ਪਰਤਿਆ ਕੀ ਦੇਖ ਲੈਣੀ, ਅੱਜ ਪਤਾ ਲੱਗ ਜੂਗਾ ਵੀ ਪ੍ਰੀਤ ਹੋਰੀ ਸੱਚ ਬੋਲਦੇ ਨੇ ਨਾ ਝੂਠ। ਜੇ ਅੱਜ ਮੈਂ ਆਹ ਕੰਮ ਨਾ ਕਰਦਾ, ਸਦਾ ਲਈ ਪਛਤਾਉਂਦਾ।
ਕੀ ਹੋ ਗਿਆ ਬਾਈ?
ਕੁਛ ਨਹੀਂ, ਜੇ ਤੂੰ ਘਰੇ ਰਿਹਾ ਕਰੇ ਕਾਹਨੂੰ ਇਹੋ ਜਿਹਾ ਕੁਛ ਹੋਵੇ।
ਉਹ ਬਾਈ, ਤੈਨੂੰ ਸਵੇਰੇ ਸਹੀ ਆਖਿਆ ਸੀ ਅਸੀਂ ਨੇ, ਤੂੰ ਕਿਹੜਾ ਸਾਡੀ ਗੱਲ ਦਾ ਯਕੀਨ ਕਰਿਆ? ਤੈਨੂੰ ਮੈਂ ਕਿਹਾ ਸੀ ਇਹ ਬੰਦਾ ਠੀਕ ਨਹੀਂ, ਇਹਦੀਆਂ ਨਜ਼ਰਾਂ ਵਿਗੜੀਆਂ ਹੋਈਆਂ ਨੇ। ਮੈਂ ਤਾਂ ਕੱਲ੍ਹ ਹੀ ਦੇਖ ਲਿਆ ਸੀਗਾ ਇਹ।
ਉਹ ਮੇਰੇ ਤਾਂ ਅੱਖਾਂ ਹੁਣ ਖੁੱਲੀਆਂ ਨੇ, ਮੈਨੂੰ ਕੀ ਪਤਾ ਸੀ ਮੈਂ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਕੀਤਾ।
ਤੂੰ ਤਾਂ ਸਾਨੂੰ ਵੀ ਗਾਲਾਂ ਦਿੰਦਾ ਸੀਗਾ, ਕਹਿੰਦਾ ਸੀਗਾ ਤੁਸੀਂ ਤਾਂ ਝੂਠ ਬੋਲਦੇ ਹੋ, ਮੇਰਾ ਬਚਪਨ ਦਾ ਦੋਸਤ ਆ। ਅੱਜ ਕੱਲ੍ਹ ਦੋਸਤੀ ਦੋਸਤੀ ਕਿਸੇ 'ਚ ਨਹੀਂ ਰਹੀ ਹੈਗੀ, ਸਾਰੇ ਪੈਸੇ ਦੇ ਯਾਰ ਨੇ, ਸਾਰੇ ਇੱਜ਼ਤਾਂ ਦੇ ਯਾਰ ਨੇ, ਕੋਈ ਰਿਹਾ ਦੋਸਤ ਦੋਸਤ ਦਾ। ਉਹ ਨਾਲੇ ਤੂੰ ਕੋਈ ਯਾਰੀ ਦੇ ਵਿੱਚ ਆਹ ਕੁਝ ਕਰਦਾ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਸ਼ਰਮ। ਉਹ ਤੇਰੀ ਭੈਣਾਂ ਵਰਗੀ ਲੱਗਦੀ ਆ ਇਹ, ਭਾਬੀ ਭੈਣਾਂ ਵਰਗੀ ਹੁੰਦੀ ਹੈਗੀ, ਤੇ ਤੂੰ ਆਹ ਕੁਝ ਕਰਦਾ। ਉਹ ਬਾਈ ਦੇਖ ਲੈ ਤੇਰੀ ਦੋਸਤੀ ਦਾ ਸਵਾਲ, ਦੇਖ ਲੈ ਡੀਲਿੰਗਾਂ ਤੇ ਜੋਗੀ ਰਹਿ ਗਿਆ ਤੂੰ ਤਾਂ। ਜੇ ਤੂੰ ਅੱਜ ਇਹ ਕੰਮ ਨਾ ਕਰਦਾ ਨਾ, ਘਰ ਕੁਰਦਰਾ ਗਿਆ ਸੀ ਉੱਜੜ ਕੇ ਬਹਿ ਜਾਂਦਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀਗਾ ਵੀ ਇਹਦੀ ਗਲਤ ਨਹੀਂ ਗਿਆ, ਤੁਸੀਂ ਕਿਹੜਾ ਸਾਡੀ ਗੱਲ ਮੰਨੀ ਹੈ? ਅੱਜ ਦੇਖ ਲਓ ਤੁਹਾਡੇ ਸਾਹਮਣੇ ਆ ਇਹ।
ਉਹ ਨਿਕਲ ਜਾ ਮੇਰੇ ਘਰੋਂ, ਇਦੋਂ ਪਹਿਲਾਂ ਤੈਨੂੰ ਮੈਂ ਖਤਮ ਕਰਦਾ। ਪ੍ਰੀਤ, ਮੈਨੂੰ ਮਾਫ ਕਰ ਦੇ, ਮੈਂ ਪੈਸੇ ਦੇ ਲਾਲਚ ਜਾ ਕੇ ਤੁਹਾਨੂੰ ਸਮਝ ਨਹੀਂ ਸਕਿਆ।
ਨਹੀਂ ਨਹੀਂ, ਤੁਸੀਂ ਮਾਫੀ ਮੰਗ ਕੇ ਨਾ ਸਾਨੂੰ ਸ਼ਰਮਿੰਦਾ ਨਾ ਕਰੋ, ਜੋ ਹੋਣਾ ਸੀ ਹੋ ਗਿਆ।
ਬਾਈ ਕੋਈ ਗੱਲ ਨਹੀਂ, ਆਖਿਰ ਤੈਨੂੰ ਸਮਝ ਤਾਂ ਆ ਗਈ, ਕੋਈ ਚੱਕਰ ਨਹੀਂ ਹੁੰਦਾ। ਮਾਫੀ ਮੰਗੇ ਤੂੰ ਸਾਨੂੰ ਸ਼ਰਮਿੰਦਾ ਨਾ ਕਰ।
ਜੇ ਹੋ ਸਕਿਆ ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਬਾਈ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਆਖਿਰ ਤੈਨੂੰ ਸਮਝ ਤਾਂ ਆਈ ਗਈ।
ਕੋਈ ਗੱਲ ਨਹੀਂ।
ਉਹ ਤੂੰ ਵੀ ਕੀ ਇੰਸਟਾਗ੍ਰਾਮ ਤੇ ਮੱਥਾ ਮਾਰੀ ਜਾਂਦਾ। ਜਿਹੜੀ ਜਗਦੀਪ ਨੇ ਗੱਲ ਆਖੀ ਸੀ ਉਹ ਤੇ ਗੌਰ ਕਰਕੇ ਦੇਖਦਾ। ਬਾਈ ਨੇ ਦੀਪ ਦਾ ਤਾਂ ਨੰਬਰ ਕੱਟਤਾ ਤੇ ਹੁਣ ਵਾਰੀ ਮੇਰੀ ਆ। ਆਉਣ ਦੇ ਭਾਬੀ ਨੂੰ, ਆਉਣ ਦੇ ਕੀ, ਲੈ ਉਹ ਆ ਗਈ।
ਕੀ ਕਰੀ ਜਾਂਦਾ ਹਰਮਨ?
ਬਸ ਕੁਛ ਨਹੀਂ ਭਾਬੀ, ਉਹੀ ਬੈਠਾ ਸੀ ਵੈਸੇ।
ਅੱਛਾ, ਮੈਂ ਸੱਚ ਇਹ ਪੁੱਛ ਰਹੀ ਸੀ ਦਾਲ ਸਬਜ਼ੀ ਕੀ ਬਣਾਵਾਂ?
ਦਾਲ ਸਬਜ਼ੀ ਦਾ ਬਾਅਦ ਚ ਬਣਾਈ, ਪਹਿਲਾਂ ਤੂੰ ਮੇਰੀ ਗੱਲ ਸੁਣ। ਭਾਬੀ ਆਹ ਕੀ ਸਾਰਾ ਦਿਨ ਹੈ ਕੰਮਾਂ ਦੇ ਵਿੱਚ ਰੁੱਝੀ ਰਹਿਣੀ ਆ, ਸਾਰਾ ਦਿਨ ਕਦੇ ਆਹ ਕਰ ਲਾ, ਕਦੇ ਗੋਹੇ 'ਚ ਹੱਥ ਮਾਰ ਲਾ, ਦੋ ਮਿੰਟ ਬੈਠ ਕੇ ਵੀ ਗੱਲ ਕਰ ਲਿਆ ਕਰ। ਭਾਈ ਨੂੰ ਤਾਂ ਟਾਈਮ ਲੱਗਦਾ ਨਹੀਂ। ਹੂੰ ਮੈਂ ਕਿਹਾ ਘਰ ਦੀ ਗੱਲ ਘਰ 'ਚ ਰਹਿ ਜੇ, ਪਹਿਲਾਂ ਦੀਪ ਵੀ ਸੀ। ਭਾਬੀ ਤੂੰ ਟੈਨਸ਼ਨ ਨਾ ਲੈ ਹੁਣ, ਬਾਈ ਤੋਂ ਕੁਝ ਨਹੀਂ ਹੁੰਦਾ।
ਛੱਡ ਹਰਮਨ ਮੇਰਾ ਹੱਥ।
ਮੈਂ ਤੈਨੂੰ ਕਿਹੜਾ ਕਹਿਤਾ ਨਾ, ਹੱਥ ਫੜਿਆ ਮੈਂ ਕਿਸੇ ਗੱਲ ਤੋਂ ਫੜਿਆ। ਨਾਲੇ ਭਾਬੀ ਹਾਂ ਗੁੱਸਾ ਜਾ ਮੈਨੂੰ ਤੇਰਾ ਠੀਕ ਨਹੀਂ ਲੱਗਦਾ।
ਹਰਮਨ ਹੱਥ ਛੱਡ ਦੇ ਮੇਰਾ, ਤੈਨੂੰ ਹੋਇਆ ਕੀ ਅੱਜ?
ਮੈਨੂੰ ਕੁਝ ਨਹੀਂ ਹੋਇਆ, ਬਸ ਤੇਰੇ ਪਿਆਰ ਦਾ ਰੂਪ ਚੜਿਆ ਹੋਇਆਗਾ।
ਹੱਥ ਛੱਡ ਮੇਰਾ।
ਮੇਰੇ ਲੱਫੜ
ਪਤਾ ਨਹੀਂ ਇਹਨੂੰ ਕੀ ਹੋਇਆ, ਪਹਿਲੇ ਤਾਂ ਸਹੀ ਸੀਗਾ।
ਇਹਨੂੰ ਤਾਂ ਬਾਅਦ ਚ।
ਹਰਮਨ, ਇਹ ਕੀ ਕਰ ਰਿਹਾ?
ਇਹ ਬਾਹਰ ਰੌਲਾ ਕਾਹਦਾ ਪੈ ਰਿਹਾ? ਹਰਮਨ ਛੱਡ, ਛੱਡ ਬਾਈ ਨੂੰ। ਆ ਕੀ ਕਰ ਰਿਹਾ ਤੂੰ? ਉੱਠ, ਉੱਠ ਜੀ। ਤੈਨੂੰ ਸ਼ਰਮ ਨਹੀਂ ਆਈ? ਤੂੰ ਬਾਈ ਨੂੰ ਕਿਉਂ ਮਾਰਿਆ ਆਪਣੇ ਤੋਂ?
ਰਾਹ ਦਾ ਰੋੜਾ ਚੁੱਕਦਾ ਸੀ, ਚੁੱਕਤਾ। ਤੇ ਨਾਲੇ ਤੂੰ ਹੁਣ ਮੇਰੀ ਆ, ਕਿਸੇ ਹੋਰ ਦੀ ਨਹੀਂ ਹੋ ਸਕਦੀ। ਨਾਲੇ ਪਤੀ ਤੇ ਦਿਓਰ 'ਚ ਕੋਈ ਫਰਕ ਨਹੀਂ ਹੁੰਦਾ।
ਸ਼ਰਮ ਕਰ ਲੈ ਸ਼ਰਮ, ਤੇਰੀ ਮੱਤ ਕਿੱਥੇ ਗਈ ਸੀ ਜਦੋਂ ਤੂੰ ਦੀਪ ਨੂੰ ਸਮਝਾ ਰਿਹਾ ਸੀ? ਆਪ ਹੀ ਲੱਛਣ ਕਰਨ ਲੱਗ ਗਿਆ ਤੂੰ।
ਹੁਣ ਨਾ ਤੇ ਇੱਥੇ ਕੋਈ ਦੀਪ ਨੇ ਆਉਣਾ, ਨਾ ਤੇਰੇ ਮੰਗੀ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਸਪੋਰਟ ਵੀ ਕਰਿਓ। ਤੇ ਬਾਕੀ ਹਨਾ ਜੇ ਤੁਸੀਂ ਕਹਿੰਦੇ ਹੋ ਵੀ ਅਗਲਾ ਭਾਗ ਵੀ ਲੈ ਕੇ ਆਈਏ, ਉਹ ਵੀ ਦੱਸ ਦਿਓ ਕਮੈਂਟਾਂ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲ ਕੋਈ ਨਹੀਂ, ਮੈਂ ਦੇਖਾਂਗੀ ਇੰਨੇ ਨੂੰ, ਤੂੰ ਪਾਣੀ ਪੀ।
ਤੇ ਪਾਣੀ ਚਾਹ ਪੈ ਰਿਹਾ ਯਾਰ ਆਦਾ ਸਾਕ।
ਮੈਨੂੰ ਫੋਨ ਕਰ ਲੈਂਦਾ।
ਨਾ ਨਾ ਬਾਈ, ਮੈਂ ਤਾਂ ਹੁਣੇ ਆਇਆ ਸੀਗਾ, ਤੇਰੇ ਅੱਗੇ ਅੱਗੇ ਆਇਆ ਸੀਗਾ। ਕਿੰਨਾ ਕੁ ਟਾਈਮ ਹੋ ਗਿਆ ਤਾਂ ਬੋਲਣਾ ਸੀਗਾ।
ਉਹ ਦੀਪੇ ਆ ਗਿਆ ਤੂੰ? ਮੈਨੂੰ ਫੋਨ ਕਰ ਲੈਂਦਾ। ਕਿੰਨਾ ਟਾਈਮ ਹੋ ਗਿਆ ਇਹਨੂੰ?
ਨਾ, ਮੈਨੂੰ ਤਾਂ ਸਾਲ ਹੋ ਗਿਆ। ਮੇਰਾ ਛੱਡ ਬਈ, ਤੂੰ ਦੱਸ ਯਾਰ ਵੀ ਤੇਰਾ ਕੰਮ ਕਾਰ ਕਿਵੇਂ ਚੱਲਦਾ ਫਿਰ?
ਆਪਣਾ ਤਾਂ ਕੰਮ ਯਾਰ ਸਿਖਰਾਂ ਤੇ ਆ ਬਈ, ਤੇਰੇ ਹੁੰਦੇ ਭਰਾਵਾਂ ਦੇ ਕਾਹਦੀ ਲੋ ਆਪਾਂ ਨੂੰ। ਇੱਕ ਮਿੰਟ, ਠੀਕ ਆ, ਮੇਰਾ ਡੀਲਿੰਗ ਵਾਲਾ ਬੈਗ ਸਾਂਭਦੇ ਜੇ ਪੈਸੇ ਨੇ ਕੁਛ, ਮੈਂ ਤੈਨੂੰ ਕੱਲ ਨੂੰ ਲੈ ਕੇ ਜਾਊਂਗਾ।
ਕੱਲ ਨੂੰ ਲੈ ਕੇ ਜਾਊਂਗਾ।
ਸਟਾਰਟ।
ਕਿਹਦਾ ਵੱਜ ਗਿਆ?
ਲੈ, ਇਹੀ ਦੀਪਿਕਾ ਬਣੀ ਜਾਂਦੀ ਹੈ।
ਉਹ ਕੌਣ ਦੀਪਿਕਾ ਬਣੀ ਜਾਂਦੀ ਆ?
ਉਹ ਨਾ ਨਾ ਬਾਈ, ਮੈਂ ਤਾਂ ਭਾਬੀ ਦੀ ਤਾਰੀਫ ਜੀ ਕਰ ਰਿਹਾ ਸੀ।
ਅੱਛਾ।
ਮਹਾ ਦੀਪਿਕਾ ਪਾਦੁਕਾ ਬਣੀ ਜਾਂਦੀ ਹੈ।
ਉਹ ਮੈਂ ਆ ਕੇ ਸੁਣਦਾ, ਮੇਰੇ ਕੋਲ ਹੁਣ ਟਾਈਮ ਨਹੀਂ ਹੈਗਾ।
ਉਹ ਬਾਈ, ਸੁਣ ਕੇ ਤਾਂ ਜਾ ਯਾਰ, ਜ਼ਰੂਰੀ ਗੱਲ ਹੈਗੀ।
ਹਾਂ, ਬੋਲ।
ਬਾਈ, ਮੈਂ ਇੰਨੀ ਕਹਿਣਾ ਸੀਗਾ, ਉਹ ਬੰਦੇ ਦੀ ਨ- ਗਲਤ ਨਜ਼ਰ ਆਇਆ ਯਾਰ।
ਉਹ ਜਿਹਨੂੰ ਤੂੰ ਆਵਾਜ਼ਾਂ ਮਾਰਦੀ ਐ, ਉਹ ਤਾਂ ਟੱਲੀ ਹੋਈ ਫਿਰਦਾ ਹੈ, ਉਹ ਨਹੀਂ ਬਣਾਉਂਦਾ।
ਹੱਥ ਛੱਡ ਮੇਰਾ, ਹੱਥ ਛੱਡ।
ਬਾਈ, ਕੋਈ ਗੱਲ ਨਹੀਂ, ਆਖਿਰ ਤੈਨੂੰ ਸਮਝ ਤਾਂ ਆ ਗਈ, ਕੋਈ ਚੱਕਰ ਨਹੀਂ ਹੁੰਦਾ। ਮਾਫੀ ਮੰਗੇ, ਤੂੰ ਸਾਨੂੰ ਸ਼ਰਮਿੰਦਾ ਨਾ ਕਰ। ਜੱਫੀ ਕਦੋਂ ਪਾਉਣੀ ਏ?
ਪਤਾ ਨਹੀਂ ਇਹਨੂੰ ਕੀ ਹੋਇਆ, ਪਹਿਲੇ ਤਾਂ ਸਹੀ ਸੀਗਾ।
ਬਾਈ ਤਾਂ ਸਿੱਧਾ
ਅਰੇ ਛੱਡ, ਤੂੰ ਆ ਕੀ ਕਰਿਆ?
ਕੱਟ ਕੇ ਉੱਥੇ ਲਾ ਲਾ।
ਲੱਗ ਗਿਆ ਤੂੰ।
ਹੁਣ ਨਾ ਤੇ ਇੱਥੇ ਕੋਈ ਦੀਪ ਨੇ ਆਉਣਾ, ਨਾ ਤੇਰੇ ਮੰਗੀ ਨੇ।
ਉੱਠੋ ਜੀ, ਉੱਠੋ ਜੀ।
ਕੱਟ ਦੇ।